ਦਮੜਾ ਤਿਸੀ ਕਾ ਜੋ ਖਰਚੇ ਔਰ ਖਾਏ, ਦੇਵੈ ਦਿਲਾਵੈ ਰਿਝਾਵੈ ਖੁਦਾਏ। ਬਹੁਤਾ ਨਾ ਰਾਖੈ ਅਕੇਲਾ ਨਾ ਖਾਏ, ਤਹਿਕੀਕ ਦਿਲਦਾਨੀ ਬਹੀ ਭੀਸਤ ਜਾਏ। ਚੱਲ ਰਹੀ ਬਵੰਜਾ ਹੁਕਮਾਂ ਦੀ ਲੜੀ ਪ੍ਰਥਾਏ ਅੱਜ ਦੇ ਦਿਨ ਦਾ ਦੂਸਰਾ ਹੁਕਮ ਦਸਵੰਧ ਦੇਣਾ। ਦਸਵੰਧ ਦੇਣ ਦੀ ਪ੍ਰਥਾ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਹੀ ਚੱਲੀ ਆ ਰਹੀ ਹੈ ਅਤੇ ਗੁਰੂ ਨਾਨਕ ਦੇਵ ਜੀ ਦੇ ਹੀ ਬਚਨ ਹਨ, ਜੋ ਮਨੁੱਖ ਸੱਚੇ ਦਿਲੋਂ ਖੁਸ਼ ਹੋ ਕੇ ਦਸਵੰਧ ਕੱਢਦੇ ਹਨ, ਉਹਨਾਂ 'ਤੇ ਪਰਮਾਤਮਾ ਰਿਝਾ ਜਾਂਦਾ ਹੈ ਅਤੇ ਉਹਨਾਂ ਦਾ ਦਸਵੰਧ ਸੱਚਖੰਡ ਵਿੱਚ ਵੀ ਪ੍ਰਵਾਨ ਹੁੰਦਾ ਹੈ। ਗੁਰੂ ਸਾਹਿਬ ਦੇ ਤਾਂ ਇਹ ਵੀ ਉਪਦੇਸ਼ ਹਨ, ਜੋ ਬਾਬੇ ਕੇ ਦਾਮ ਨਾ ਦਹਿ, ਤਿਨ ਕੇ ਗਹਿ ਬਾਬਰ ਕੇ ਲੈਹੈ। ਜੋ ਮਨੁੱਖ ਦਸਵੰਧ ਨਹੀਂ ਕੱਢਦੇ, ਉਹਨਾਂ ਦੇ ਘਰਾਂ ਵਿੱਚੋਂ ਮਾਇਆ ਬਾਬਰ ਕੇ ਲੈ ਜਾਂਦੇ ਹਨ। ਜੋ ਮਨੁੱਖ ਸੱਚੇ ਦਿਲੋਂ ਖੁਸ਼ ਹੋ ਕੇ ਦਸਵੰਧ ਕੱਢਦੇ ਹਨ, ਉਹਨਾਂ ਦੀ ਡੁੱਬਦੀ ਬੇੜੀ ਨੂੰ ਪਰਮਾਤਮਾ ਮੱਖਣ ਸ਼ਾਹ ਲੁਬਾਣੇ ਦੀ ਬੇੜੀ ਵਾਂਗੂ ਤਾਰ ਲੈਂਦਾ ਹੈ।